ਤੁਸੀਂ ਅੱਜ ਉਰੇ ਪਹੁੰਚੇ ਹੋ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਮੈਂ ਦੇਵਕੀ ਦੇਵੀ, ਸਹਾਇਕ ਰਜਿਸਟਰਾਰ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਜੌਬ ਕਰ ਰਹੀ ਹਾਂ ਤੇ ਮੈਨੂੰ ਅੱਜ ਬਹੁਤ ਹੀ ਸੁਭਾਗੇ ਸਮੇਂ ਤੇ ਮੈਨੂੰ ਇਹਨਾਂ ਨੇ ਬੁਲਾਇਆ। ਮੈਂ ਖਾਨਪੁਰ ਗੰਡਿਆਂ ਚੌਥਾ ਸੈਮੀਨਾਰ ਜਿਹੜਾ ਕਰਵਾਇਆ ਗਿਆ, ਇਸ ਨੂੰ ਦੇਖ ਕੇ ਮੇਰਾ ਮਨ ਬਹੁਤ ਹੀ ਜ਼ਿਆਦਾ ਖੁਸ਼ ਹੋ ਰਿਹਾ ਹੈ। ਇਹਨਾਂ ਦੀ ਟੀਮ, ਪ੍ਰਧਾਨ ਦੀਪ ਮੱਟੂ ਜੀ ਅਤੇ ਇਹਨਾਂ ਦੀ ਟੀਮ, ਪੂਰੀ ਟੀਮ ਨੂੰ ਮੇਰੇ ਵੱਲੋਂ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਕਿ ਇਹਨਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਇਹ ਜਿਹੜਾ ਸੈਮੀਨਾਰ ਹੈ ਕਰਵਾਇਆ ਗਿਆ। ਵੱਖ-ਵੱਖ ਪਿੰਡਾਂ ਤੋਂ ਬੱਚਿਆਂ ਨੂੰ ਪ੍ਰੀਖਿਆ ਵਿੱਚ ਬਿਠਾਇਆ ਗਿਆ। ਪ੍ਰੀਖਿਆ ਦੌਰਾਨ ਇਹਨਾਂ ਨੇ ਜਿਹੜੇ ਨਤੀਜੇ ਹਾਸਲ ਕੀਤੇ, ਉਹ ਫਸਟ, ਸੈਕੰਡ, ਥਰਡ ਪੋਜੀਸ਼ਨਾਂ ਕੱਢੀਆਂ ਗਈਆਂ ਤੇ ਉਹਨਾਂ ਨੂੰ ਇਨਾਮ ਦੇ ਕੇ ਟੀਮ ਵੱਲੋਂ ਸਨਮਾਨਿਤ ਕੀਤਾ ਗਿਆ। ਮੈਂ ਬਾਬਾ ਅੰਬੇਦਕਰ ਜੀ ਦੇ ਇਸ ਚੌਥੇ ਸੈਮੀਨਾਰ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਰਜਿੰਦਰ ਵਾਲਮੀਕੀ, ਡਿਸਟ੍ਰਿਕਟ ਪ੍ਰੈਜ਼ੀਡੈਂਟ, ਭੀਮ ਆਰਮੀ ਪਟਿਆਲਾ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਸੀਗਾ ਜੀ, ਅਸੀਂ ਹਰ ਸਾਲ ਅੰਬੇਡਕਰ ਮਿਸ਼ਨ ਐਜੂਕੇਸ਼ਨ ਦੇ ਨਾਲ ਮਿਲ ਕੇ ਹਰ ਸਾਲ ਇੱਕ ਸਿੱਖਿਆ ਸੈਮੀਨਾਰ ਕਰਾਉਂਦਾ ਹੈ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ। ਉਸੀ ਦੀ ਕੜੀ 'ਚ ਅੱਜ ਇਹ ਚੌਥਾ ਸਿੱਖਿਆ ਸੈਮੀਨਾਰ ਕਰਾਇਆ ਗਿਆ, ਜਿਹੜਾ ਕਿ ਖਾਨਪੁਰ ਗੰਡਿਆ 'ਚ ਡਾਕਟਰ ਮਨਦੀਪ ਧਾਰੀਵਾਲ ਜੀ ਦੀ ਅਗਵਾਈ ਦੇ ਵਿੱਚ ਕਰਵਾਇਆ ਗਿਆ। ਮਨਦੀਪ ਜੀ, ਤੁਹਾਨੂੰ ਪਤਾ ਹੀ ਹੈ ਜਿਹੜਾ ਪਹਿਲਗਾਮ 'ਚ ਹਮਲਾ ਹੋਇਆ, ਇਹ ਬਹੁਤ ਹੀ ਨਿੰਦਣਯੋਗ ਹੈ। ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ ਆਪਣੀ ਪੂਰੀ ਭੀਮ ਆਰਮੀ ਦੀ ਟੀਮ ਵੱਲੋਂ, ਆਪਣੇ ਪੂਰੇ ਸਮਾਜ ਵੱਲੋਂ ਤੇ ਸਾਡੀ ਅੰਬੇਡਕਰ ਮਿਸ਼ਨ ਐਜੂਕੇਸ਼ਨ ਵੱਲੋਂ ਵੀ ਅਸੀਂ ਇਸ ਕ੍ਰਿਤਿਆ ਦੀ ਘੋਰ ਨਿੰਦਾ ਕਰਦੇ ਹਾਂ। ਤੇ ਅਸੀਂ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਮੈਂ ਕਿ ਜਿੰਨੇ ਵੀ ਸਾਡੇ ਭਾਈਚਾਰਾ, ਚਾਹੇ ਉਹ ਹਿੰਦੂ ਮੁਸਲਿਮ ਭਾਈਚਾਰਾ ਹੈ, ਸਾਰਿਆਂ ਨੂੰ ਮੈਂ ਇੱਕ ਬੇਨਤੀ ਕਰਾਂਗਾ ਕਿ ਕੋਈ ਵੀ ਇਸ ਮਤਲਬ ਹਮਲੇ ਤੋਂ ਆਪਾਂ ਵਿਚਲਿਤ ਨਹੀਂ ਹੋਣਾ ਹੈਗਾ। ਇਹ ਹੋ ਸਕਦਾ ਸਰਕਾਰਾਂ ਦੀ ਕੋਈ ਚਾਲ ਹੋਵੇ, ਕਿਉਂਕਿ ਜਦੋਂ ਵੀ ਇਲੈਕਸ਼ਨ ਹੁੰਦੇ ਉਦੋਂ ਸਰਕਾਰਾਂ ਕੋਈ ਨਾ ਕੋਈ ਇਹੋ ਜਿਹੇ ਕਾਂਡ ਕਰਾਉਂਦੀ ਰਹਿੰਦੀਆਂ। ਸੋ ਮੈਂ ਕਹਾਂਗਾ ਕਿ ਆਪਣਾ ਭਾਈਚਾਰਾ ਬਣਾ ਕੇ ਰੱਖੋ। ਕੋਈ ਹੋ ਸਕਦਾ ਕੁਝ ਚੰਦ ਲੋਕ ਗਲਤ ਹੋ ਸਕਦੇ ਆ, ਮੈਂ ਨਹੀਂ ਕਹਿੰਦਾ ਕਿ ਸਾਰੇ ਲੋਕ ਗਲਤ ਹੈ ਜਾਂ ਸਾਰੇ ਲੋਕ ਚੰਗੇ ਹੈ, ਪਰ ਲੇਕਿਨ ਕਹਿੰਦੇ ਕਿ ਕੋਈ ਧਰਮ ਜਾਂ ਜਾਤੀ ਮਾੜੀ ਨਹੀਂ, ਪਰ ਹਰ ਧਰਮ ਜਾਤੀ ਦੇ ਅੰਦਰ ਮਾੜਾ ਬੰਦਾ ਜ਼ਰੂਰ ਹੁੰਦਾ। ਉਹ ਇਹ ਮਾੜੇ ਬੰਦੇ ਆ ਜਿਹੜੇ ਕਿ ਦਹਿਸ਼ਤ ਫੈਲਾਉਣਾ ਚਾਹੁੰਦੇ ਆ, ਕਿਉਂਕਿ ਭਾਰਤ ਦੇਸ਼ ਇੱਕ ਐਸਾ ਦੇਸ਼ ਹੈ ਜਿਹੜਾ ਹਰ ਧਰਮ ਹਰ ਜਾਤੀ ਇਸ ਦੇ ਅੰਦਰ ਰਹਿੰਦੀ ਹੈ ਤੇ ਪਿਆਰ ਨਾਲ ਮਿਲ ਜੁਲ ਕੇ ਰਹਿੰਦੀ ਹੈ। ਤੇ ਲੋਕਾਂ ਤੋਂ ਇਹ ਦੇਖਿਆ ਨਹੀਂ ਜਾਂਦਾ, ਜਿਹੜੀ ਬਾਹਰੀ ਤਾਕਤਾਂ ਆ ਉਹ ਇਸ ਨੂੰ ਸਾਡੇ ਭਾਈਚਾਰੇ ਨੂੰ ਖਰਾਬ ਕਰਨਾ ਚਾਹੁੰਦੇ, ਸਾਡੇ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ। ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਆਪਾਂ ਨੇ ਸਭ ਨੇ ਸੰਯਮ ਬਣਾ ਕੇ ਰੱਖਣਾ ਹੈ ਤੇ ਆਪਣੀ ਧੈਰਯ ਬਣਾ ਕੇ ਰੱਖਣਾ ਆਪਾਂ ਨੇ, ਤੇ ਆਪਾਂ ਨੇ ਕੋਈ ਵੀ ਐਸੀ ਗੱਲ ਜਾਂ ਐਸਾ ਕੋਈ ਬਿਆਨ ਨਾ ਦਈਏ ਆਪਾਂ ਜਿਹਦੇ ਨਾਲ ਮਾਹੌਲ ਖਰਾਬ ਹੋਵੇ ਤੇ ਆਪਸੀ ਭਾਈਚਾਰਾ ਖਰਾਬ ਹੋਵੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ। ਦੋਸਤੋ, ਅੱਜ ਅਸੀਂ ਇੱਥੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਸੀਗੇ, ਜੋ ਕਿ ਡਾਕਟਰ BR Ambedkar ਸਾਹਿਬ ਦਾ ਹੈਗਾ ਸੀਗਾ ਜਨਮ ਦਿਨ ਦਿਹਾੜਾ ਸੀਗਾ ਤੇ ਉਹਦੇ ਤੇ ਅਸੀਂ ਪਹੁੰਚੇ ਸੀਗੇ। ਸਾਨੂੰ ਬਹੁਤ ਖੁਸ਼ੀ ਹੋਈ, ਉਹਨਾਂ ਨੂੰ ਉਹਦੇ ਪ੍ਰੋਗਰਾਮ ਤੇ ਆ ਕੇ ਬਹੁਤ ਖੁਸ਼ੀ ਮਿਲੀ। ਸਾਨੂੰ ਬਹੁਤ ਕੁਛ ਇੱਥੇ ਸਿੱਖਣ ਨੂੰ ਮਿਲਿਆ ਤੇ ਉਹ
ਮੈਸੇਜ ਦੇਣਾ ਚਾਹੁੰਦੇ ਹੋ?
ਪੜ੍ਹਨਾ ਬਹੁਤ ਜ਼ਰੂਰੀ ਆ ਤੇ ਪੜ੍ਹਾਈ ਜਿੰਨੀ ਵੱਧ ਤੋਂ ਵੱਧ ਪੜ੍ਹਾਈ ਹੋ ਸਕੇ ਓਨੀ ਕਰ ਸਕਦੇ ਆ, ਕਿਉਂਕਿ ਪੜ੍ਹਾਈ ਤੋਂ ਵੱਧ ਹੋਰ ਕੋਈ ਜਾਣਕਾਰੀ ਨਹੀਂ ਹੈ। ਜਿੰਨੀ ਪੜ੍ਹਾਈ ਨੇ ਆਪਾਂ ਨੂੰ ਸਿੱਖਿਆ ਦੇਣੀ ਹੈ, ਆਪਾਂ ਨੂੰ ਕਮਾਈ 'ਚ ਬਰਕਤ ਦੇਣੀ ਹੈ, ਓਨੀ ਆਪਾਂ ਨੂੰ ਹੋਰ ਕਿਸੇ ਨੇ ਦੇਣੀ ਨਹੀਂ।
ਮੈਂ ਅੰਮ੍ਰਿਤਪਾਲ ਸਿੰਘ, ਸਰਕਾਰੀ ਮਿਡਲ ਸਕੂਲ ਚੌਰਵਾਲਾ ਵਿਖੇ ਬਤੌਰ ਐਸਐਸ ਮਾਸਟਰ ਕੰਮ ਕਰ ਰਿਹਾ। ਅੱਜ ਅਸੀਂ ਖਾਨਪੁਰ ਗੰਡਿਆ ਪਿੰਡ ਦੇ ਵਿੱਚ ਆਏ ਸੀਗੇ, ਜਿੱਥੇ ਕਿ ਬਾਬਾ ਅੰਬੇਦਕਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਚੌਥਾ ਜਿਹੜਾ ਹੈਗਾ ਅੰਬੇਦਕਰ ਮਿਸ਼ਨ ਐਜੂਕੇਸ਼ਨ ਮਿਸ਼ਨ ਦੇ ਤਹਿਤ ਕੰਪੀਟੀਸ਼ਨ ਕਰਵਾਇਆ ਗਿਆ ਸੀ। ਬਹੁਤ ਸੋਹਣਾ ਉਪਰਾਲਾ ਇਸ ਟੀਮ ਦਾ। ਇਸ ਤਰ੍ਹਾਂ ਦੇ ਉਪਰਾਲੇ ਜਿਹਦੇ ਰਾਹੀਂ ਬਾਬਾ ਭੀਮ ਰਾਓ ਅੰਬੇਦਕਰ ਦਾ ਵਿਜ਼ਨ, ਉਹਨਾਂ ਦਾ ਸਿਧਾਂਤ ਜਾਣਾ ਚਾਹੀਦਾ ਹੈ। ਵੱਧ ਤੋਂ ਵੱਧ ਮਤਲਬ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ ਤੇ ਇਸ ਟੀਮ ਨੇ ਬਹੁਤ ਸੋਹਣਾ ਇਨੀਸ਼ੀਏਟਿਵ ਲਿਆ। ਬਹੁਤ ਬਹੁਤ ਮੁਬਾਰਕ।
ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਨੂੰ ਲੱਗਦਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਿਧਾਂਤ ਨੇ, ਉਹਨਾਂ ਦੇ ਥਾਟ ਨੇ, ਉਹਨਾਂ ਨੂੰ ਪੜ੍ਹਨਾ ਚਾਹੀਦਾ ਵੱਧ ਤੋਂ ਵੱਧ ਤੇ ਪੜ੍ਹਨ ਤੋਂ ਇਲਾਵਾ ਇਹ ਹੈ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ ਤਾਂ ਕਿ ਲੋਕਾਂ ਦੇ ਵਿੱਚ ਜਾਗਰੂਕਤਾ ਆਵੇ, ਤਾਂ ਕਿ ਅਸੀਂ ਉਸ ਸਿਧਾਂਤ ਨਾਲ ਜੁੜੀਏ ਤੇ ਉਸ ਸਿਧਾਂਤ ਤੋਂ ਸਾਨੂੰ ਬਾਕੀ ਸਾਰੇ ਸਿਧਾਂਤਾਂ ਬਾਰੇ ਪਤਾ ਲੱਗੇ।
ਹਾਂਜੀ ਪ੍ਰਧਾਨ ਜੀ, ਪ੍ਰੋਗਰਾਮ ਬਾਰੇ ਜਾਣਕਾਰੀ ਦਿਓ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ। ਮੈਂ ਦੀਪ ਮੱਟੂ, ਅੰਬੇਡਕਰ ਮਿਸ਼ਨ ਐਜੂਕੇਸ਼ਨ Rajpura ਤੋਂ। ਅੱਜ ਜਿਹੜਾ ਪ੍ਰੋਗਰਾਮ ਹੋਇਆ ਬਾਬਾ ਸਾਹਿਬ ਅੰਬੇਦਕਰ ਜੀ ਦੇ 134ਵੇਂ ਜਨਮ ਦਿਹਾੜੇ ਨੂੰ ਸਮਰਪਿਤ ਚੌਥਾ ਸਿੱਖਿਆ ਸੈਮੀਨਾਰ ਜਿਹੜਾ ਪਿੰਡ ਖਾਨਪੁਰ ਗੰਡੇ ਵਿਖੇ ਕਰਵਾਇਆ ਗਿਆ ਹੈ, ਉਸ ਦਾ ਸਭ ਤੋਂ ਪਹਿਲਾਂ ਮੈਂ ਆਪਣੀ ਟੀਮ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਕਿ ਸਾਰੀ ਟੀਮ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਪ੍ਰੋਗਰਾਮ ਹੈ ਉਹ ਨੇਪਰੇ ਚੜ੍ਹਿਆ। ਅੱਜ ਸਾਡੇ ਵਿੱਚ ਮੁੱਖ ਮਹਿਮਾਨ ਸਾਡੇ ਮੈਡਮ ਦੇਵਕੀ ਦੇਵੀ ਕਲਿਆਣ ਜੀ ਪਹੁੰਚੇ ਹੈ, ਪੰਜਾਬੀ ਯੂਨੀਵਰਸਿਟੀ ਤੋਂ ਸਹਾਇਕ ਰਜਿਸਟਰਾਰ। ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ, ਉਹਨਾਂ ਨੇ ਬੱਚਿਆਂ ਨੂੰ ਬਹੁਤ ਜਾਣਕਾਰੀ ਦਿੱਤੀ ਹੈ। ਤੇ ਸਾਡੇ ਭੀਮ ਆਰਮੀ ਤੋਂ ਰਜਿੰਦਰ ਵਾਲਮੀਕਨ ਜੀ ਜ਼ਿਲ੍ਹਾ ਪ੍ਰਧਾਨ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਇਸ ਮਿਸ਼ਨ ਦੇ ਵਿੱਚ। ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ, ਪੂਰੀ ਟੀਮ ਦਾ ਧੰਨਵਾਦ ਕਰਦਾ।
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਦਿਓ।
ਸਾਰਿਆਂ ਨੂੰ ਜੈ ਭੀਮ ਜੀ, ਜੈ ਭਾਰਤ ਜੀ। ਮੈਂ ਸੁਰੇਸ਼ ਵੀਰ, ਐਸਸੀ ਮੋਰਚਾ ਸ਼ਹਿਰੀ ਪ੍ਰਧਾਨ ਰਾਜਪੁਰੇ ਤੋਂ, ਬੀਜੇਪੀ ਤੋਂ। ਤੇ ਅੱਜ ਉਰੇ ਐਜੂਕੇਸ਼ਨ ਸੈਮੀਨਾਰ ਕਰਾਇਆ ਗਿਆ, ਜੋ ਰਾਜਪੁਰੇ ਦੀ ਟੀਮ ਹੈ, ਦੀਪ ਮੱਟੂ ਜੀ, ਰਜਿੰਦਰ ਵਾਲਮੀਕਨ ਜੀ, ਇਹ ਸਾਰੇ ਵਧਾਈ ਦੇ ਪਾਤਰ ਨੇ। ਜੋ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਕਰਾਇਆ ਗਿਆ, ਉਹ ਬਾਬਾ ਸਾਹਿਬ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਇੱਕ ਐਜੂਕੇਸ਼ਨ ਸੈਮੀਨਾਰ ਕਰਾਇਆ ਗਿਆ ਤੇ ਇਹ ਸਭ ਤੋਂ ਵਧੀਆ ਮਤਲਬ ਇਹਨਾਂ ਨੇ ਪ੍ਰੋਗਰਾਮ ਮਿੱਥਿਆ, ਜਿਹੜਾ ਇਹ ਚੌਥਾ ਸੈਮੀਨਾਰ ਕਰਾਇਆ ਇਹਨਾਂ ਨੇ। ਤੇ ਉਰੇ ਘੱਟੋ ਘੱਟ 100 ਤੋਂ ਵੱਧ ਬੱਚਿਆਂ ਨੇ ਬਾਬਾ ਸਾਹਿਬ ਦੀ ਜੀਵਨੀ ਬਾਰੇ ਉਹਨਾਂ ਨੂੰ ਦੱਸਿਆ ਗਿਆ ਤਾਂ ਉਹਨਾਂ ਦਾ ਟੈਸਟ ਲਿਆ ਗਿਆ, ਪੇਪਰ ਰਾਹੀਂ ਉਹਨਾਂ ਨੂੰ ਸਮਝਾਇਆ ਗਿਆ, ਬਾਬਾ ਸਾਹਿਬ ਦੇ ਬਾਰੇ ਪੜ੍ਹਾਇਆ ਗਿਆ। ਤੇ ਬਾਬਾ ਸਾਹਿਬ ਨੇ ਕਿਹਾ ਸੀਗਾ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਤੇ ਪੜ੍ਹੋ, ਜੁੜੋ, ਸੰਘਰਸ਼ ਕਰੋ ਦਾ ਮਤਲਬ ਇਹੀ ਹੈ ਕਿ ਜੇ ਅਸੀਂ ਪੜ੍ਹਾਂਗੇ ਤਾਂ ਹੀ ਅਸੀਂ ਸੰਘਰਸ਼ ਕਰਾਂਗੇ।